ਮੈਂ ਬੰਦ ਕਰ ਦਿੰਦਾ ਹਾਂ ਰਾਮ ਜੀ ਮੁੰਡੇ ਨਾ ਜੀ ਕਿਸ ਕੀ ਸਟਾਰਟ ਹੋਏ ਤੇ ਕਰਨਾ ਹੈ ਮੈਨੂੰ ਬਰਾ ਯਾ ਇਹ ਨਾਲ ਤੈਨੂੰ ਪਤਾ ਹੋ ਦੋਸ਼ੀ ਹੈ ਮਟਰ ਕੇਸ ਦਾ ਆਇਆ ਨਹੀਂ ਪਤਾ ਮੈਨੂੰ ਪਤਾ ਬਹੁਤ ਹੈ ਅਸੀਂ ਅੱਜ ਵੀ ਇੱਥੇ ਆਏ ਹਾਂ ਤਾਂ ਤੁਹਾਡੀ ਹੈਲਪ ਵੀ ਚਾਹੀਦੀ ਹੈ ਸਾਨੂੰ ਕਿਸੇ ਨੂੰ ਨਸ਼ਾ ਛੁਡਾਊ ਕੇਂਦਰ ਚ ਦਾਖਲ ਕਰਾਣਾ ਤਾਂ ਵੀ ਅਸੀਂ ਕਰਾ ਸਕਦੇ ਹਾਂ ਪਹਿਲਾਂ ਵੀ ਕਰਾਉਂਦੇ ਰਹਿੰਦੇ ਹਾਂ ਕੋਈ ਤੁਹਾਨੂੰ ਦੱਸ ਮੈਂ ਤਾਂ ਇੱਥੇ ਲੋਕਲ ਡੀਐਸਪੀ ਸਾਹਿਬ ਐਸੇ ਚ ਨਾਲ ਹੈ ਫ੍ਰੀ ਜੀ ਟ੍ਰੀਟਮੈਂਟ ਮਿਲੇਗਾ ਠੀਕ ਹੈ ਇਸ ਤੋਂ ਨਸ਼ਾ ਜੁੜਾ ਉਹ ਕਾਰਡ ਬਣਵਾਣਾ ਤੁਸੀਂ ਸਾਨੂੰ ਦੱਸੋ ਅਸੀਂ ਅੱਜ ਹੀ ਲੈ ਜਾਾਂਗੇ। ਉਹ ਰੋਜ਼ ਹੀ ਤਾਂ ਕਈ ਤੇ ਦਾਖਲ ਵੀ ਨਹੀਂ ਹੋਣਾ ਪੈਂਦਾ ਘਰ ਆ ਜਾਂਦਾ ਤਾਂ ਨਾ ਆਉਂਦੀ ਆ। ਆ ਗਿਆ ਕੀ ਕਹਣਾ ਚਾਹੋਗੇ? ਅੱਜ ਅਸੀਂ ਬਠਿੰਡਾ 'ਚ ਵੱਖ-ਵੱਖ ਏਰੀਆਸ 'ਚ ਪੂਰੇ ਜ਼ਿਲ੍ਹੇ 'ਚ ਇੱਕ ਕਾਸਵਾ ਆਪਰੇਸ਼ਨ ਕਰ ਰਹੇ ਹਾਂ ਜਿੱਥੇ ਸਾਨੂੰ ਆਪਣੇ ਸੋਰਸਸ ਰਾਹੀਂ ਵੀ ਔਰ ਪਬਲਿਕ ਤੋਂ ਕੰਪਲੇਂਟ ਆਂਦੀ ਹੈ ਕਿ ਇਨ ਏਰੀਆਸ 'ਚ ਨਸ਼ੇ ਦੀ ਕੰਜ਼ਮਪਸ਼ਨ ਹੁੰਦੀ ਹੈ ਮਤਲਬ ਇੱਕ ਤਾਂ ਹੁੰਦਾ ਹੈ ਕਿ ਨਸ਼ੇ ਦੀ ਵਿਕਰੀ ਕਰਕੇ ਸਾਨੂੰ ਕੰਪਲੇਂਟਸ ਆਉਂਦੀਆਂ ਕੁਝ ਏਰੀਆਸ 'ਚ ਅਸੀਂ ਆਪਣੇ ਲੈਵਲ ਤੇ ਵੀ ਇੰਟੈਲੀਜੈਂਸ ਵਿਭਾਗ ਨਾਲ ਮਿਲ ਕੇ ਵੀ ਕੁਝ ਏਰੀਆਸ ਆਇਡੈਂਟੀਫਾਈ ਕੀਤੇ ਜਿੱਥੇ ਸਾਨੂੰ ਪਤਾ ਲੱਗਦਾ ਕਿ ਇੱਥੇ ਕਾਫੀ ਲੋਕ ਨਸ਼ਾ ਕੰਜ਼ਿਊਮ ਕਰਦੇ ਅੱਜ ਅਸੀਂ ਉਹਨੂੰ ਧਿਆਨ 'ਚ ਰੱਖਦੇ ਹੋਏ ਬਠਿੰਡਾ 'ਚ ਕਾਸੋ ਕਰ ਰਹੇ ਹਾਂ ਜਿਹਦੇ 'ਚ ਇਸ ਟਾਈਮ ਮੈਂ ਐਸਪੀ ਹੈੱਡਕੁਆਰਟਰ ਜਗਦੀਸ਼ ਵਿਸ਼ਨੋਈ ਜੀ ਡੀਐਸਪੀ ਸਿਟੀ 1 2 ਔਰ ਲੋਕਲ ਐਸਐਚਓ ਦੇ ਨਾਲ ਟੀਮ ਲੈ ਕੇ ਕੱਚਾ ਤੋਂ ਬਿਆਨਾ ਆਇਆ ਤੇ ਇੱਥੇ ਸਾਡੀ ਟੀਮਾਂ ਵਕਫਾ ਏਰੀਆ 'ਚ ਜਿੱਥੇ ਸਾਨੂੰ ਕੰਪਲੇਂਟਸ ਆਉਂਦੀਆਂ ਉੱਥੇ ਸਰਚ ਕਰ ਰਹੀ ਹੈ ਤੇ ਸਾਨੂੰ ਕੁਝ ਹੁਣ ਤੱਕ ਸ਼ੱਕੀ ਵਿਅਕਤੀ ਵੀ ਮਿਲੇ ਜਿਨ੍ਹਾਂ ਨੂੰ ਅਸੀਂ ਰਾਉਂਡ ਅਪ ਕੀਤਾ ਹੈ ਤੇ ਜੇ ਕੋਈ ਸਾਨੂੰ ਇੱਥੇ ਪਬਲਿਕ ਵੱਲੋਂ ਕੋਈ ਅਪੀਲ ਕਰਦਾ ਕਿ ਕਿਸੇ ਨੂੰ ਉਹਨਾਂ ਨੇ ਡੀ ਐਡਿਕਸ਼ਨ ਸੈਂਟਰ ਜਾਂ ਹੋਰ 'ਚ ਦਾਖਲ ਕਰਾਉਣਾ ਤਾਂ ਅਸੀਂ ਉਹ ਵੀ ਕਰਾਵਾਂਗੇ ਵੈਸੇ ਅਸੀਂ ਡੇਲੀ ਬੇਸਿਸ ਤੇ ਹੀ ਕਟੋਕਟ 10 15 ਜਿਹੜੇ ਨਸ਼ਾ ਛਡਣਾ ਚਾਹੁੰਦੇ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਚ ਦਾਖਲ ਕਰਾਉਂਦੇ ਤੇ 25 ਤੋਂ 30 ਲੈ ਕੇ ਸਾਡੀ ਡੇਲੀ ਐਵਰੇਜ ਹੈ ਜਿਨ੍ਹਾਂ ਦੀ ਅਸੀਂ ਓਟ ਚ ਰਜਿਸਟ੍ਰੇਸ਼ਨ ਕਰਾ ਰਹੇ ਪੂਰੇ ਡਿਸਟ੍ਰਿਕਟ ਚ ਸੋ ਮੇਰੇ ਤੁਹਾਡੇ ਮਾਧਿਅਮ ਰਾਹੀਂ ਵੀ ਇਹੀ ਅਪੀਲ ਹੈ ਕਿ ਅਸੀਂ ਜਿਹੜੇ ਲੋਕੀ ਨਸ਼ਾ ਛਡਣਾ ਚਾਹੁੰਦੇ ਪੁਲਿਸ ਵੀ ਹੈਲਥ ਡਿਪਾਰਟਮੈਂਟ ਨਾਲ ਮਿਲ ਕੇ ਡੇਲੀ ਅਫਰਟਸ ਕਰ ਰਹੀ ਹੈ ਕਿ ਅਸੀਂ ਯੂਥ ਨੂੰ ਨਸ਼ੇ ਤੋਂ ਛੱਡਣ ਲਈ ਜਿਹੜੇ ਵਿਲਿੰਗ ਹੈ ਉਹਨਾਂ ਨੂੰ ਨਸ਼ਾ ਛੁਡਾਓ ਕੇਂਦਰ ਚ ਦਾਖਲ ਕਰਾਈਏ ਔਰ ਇਸੇ ਤਰ੍ਹਾਂ ਹੀ ਅੱਜ ਕਨਸਿਡਰਿੰਗ ਦਾ ਕਾਸੋ ਸਾਡੇ 33 एसपी 12 ਡੀਐਸਪੀ ਔਰ 350 ਦੇ ਕਰੀਬ ਫੋਰਸ ਪੂਰੇ ਜ਼ਿਲ੍ਹੇ ਚ ਅੱਜ 2 ਘੰਟੇ ਦਾ ਕਾਸੋ ਕਰ ਰਹੀ ਹੈ ਰਿਗਾਰਡਿੰਗ ਡਰਗ ਕੰਜ਼ਮਪਸ਼ਨ ਦੇ ਜਿਹੜੀ ਸਾਨੂੰ ਸ਼ਿਕਾਇਤ ਆਉਂਦੀ ਹੈ ਤੁਸੀਂ ਖਾਸ ਤੌਰ ਤੇ ਕਿੱਥੇ ਚਾਹੀਦੀ ਸੌਰੀ ਹਾਂਜੀ ਫਿਲਹਾਲ ਤਾਂ ਜੀ ਅਸੀਂ ਤੋਬਿਆਨਾ ਬਸਤੀ ਮੈਂ ਆਈ ਹਾਂ ਪਰ ਮੇਰੇ ਵੱਖਰੇ ਵੱਖਰੇ ਅਫੀਸਰ ਪੂਰੇ ਜ਼ਿਲ੍ਹੇ ਚ ਵਕ ਵਕ ਪੁਆਇੰਟਸ ਤੇ ਇਸ ਟਾਈਮ ਕਾਸੋ ਕਰ ਰਹੇ ਹੂ ਜੀ ਰਾਤ ਤੋਂ ਤੁਸੀਂ ਰਾਤ ਤੋਂ ਵੀ ਗੱਲ ਕੀਤੀ ਮੈਂ ਮੈਸਾ ਮਤਲਬ ਨਸ਼ਾ ਸਪਲਾਈ ਹੋ ਰਿਹਾ ਹੈਗਾ ਤੁਸੀਂ ਲਗਾਤਾਰ ਕੰਮ ਕਰ ਰਹੇ ਹੋ ਇਹ ਜਿਹੜੀ ਚੇਨ ਟੁੱਟ ਕਿਉਂ ਨਹੀਂ ਰਹੀ ਦੇਖੋ ਜੀ ਇਹ ਤਾਂ ਆਈ ਐਮ ਨਾਟ ਡਿਨਾਈਂਗ ਇਟ ਕਿ ਅਸੀਂ ਸਾਡੇ ਕੋਲ ਵੀ ਕੋਈ ਜਾਦੂ ਦੀ ਛੜੀ ਨਹੀਂ ਛੜੀ ਨਹੀਂ ਹੈ ਕਿ ਅਸੀਂ ਇੱਕਦਮ ਉਹਨੂੰ ਖਤਮ ਕਰ ਦਈਏ ਬਟ ਇਹ ਸਾਡਾ ਕੰਟੀਨਿਊਸ ਇੱਕ ਇੰਡੈਵਰ ਹੈ ਪੰਜਾਬ ਪੁਲਿਸ ਦਾ ਔਰ ਬਠਿੰਡਾ ਪੁਲਿਸ ਦਾ ਅਸੀਂ ਹਰ ਦਿਨ ਇਰੈਸਪੈਕਟਿਵ ਆਫ ਸਾਡੇ ਕੋਈ ਹੈਵੀ ਡਿਊਟੀ ਵੀ ਹੁੰਦੀ ਹੈ ਉਸ ਦਿਨ ਵੀ ਅਸੀਂ ਕੋਸ਼ਿਸ਼ ਕਰਦੇ ਕਿ ਅਸੀਂ ਕੋਈ ਨਾ ਕੋਈ ਨਸ਼ੇ ਦੇ ਤਸਕਰਾਂ ਨੂੰ ਫੜੀਏ ਤੇ ਕਿਸੇ ਨਾ ਕਿਸੇ ਯੂਥ ਨੂੰ ਡੀ ਐਡਿਕਸ਼ਨ ਸੈਂਟਰ 'ਚ ਦਾਖਲ ਕਰਾਈਏ ਔਰ ਇਵਨ ਜਿਹੜੇ ਕੰਜ਼ਿਊਮ ਕਰਦੇ ਅਸੀਂ ਉਹਨਾਂ ਨੂੰ ਚੌਂਟੇ ਦੀ ਕਾਰਵਾਈ 'ਚ ਵੀ ਉਹਨਾਂ ਸਜ਼ਾ ਤੋਂ ਵੀ ਮਤਲਬ ਰਿਲੀਫ ਤੋਂ ਆਂਦੇ ਸੋ ਆਈ ਏਮ ਨੋਟ ਡਿਨਾਈਂਗ ਦਾ ਫੈਕਟ ਕਿ ਡਰੱਗਸ ਆਰ देयर ਬਟ ਸਾਡੀ ਜਿਹੜੀ ਇੰਡੈਵਰ ਹੈ ਇਹਦਾ ਵੀ ਉਹੀ ਇੱਕ ਪਾਰਟ ਹੈ ਕਿ ਜਿੱਥੇ ਨਸ਼ਾ ਲੋਕੀ ਕੰਜ਼ੂਮ ਵੀ ਓਪਨਲੀ ਕਰ ਰਹੇ ਸੀ ਉਹਦੇ ਚ ਵੀ ਹੁਣ ਵੱਧ ਤੋਂ ਵੱਧ ਕੋਸ਼ਿਸ਼ ਕਰ ਰਹੇ ਕਿ ਇਦਾਂ ਦੇ ਜਿਹੜੇ ਮਾੜੇ ਬੰਦੇ ਇਹਨਾਂ ਨੂੰ ਆ ਕੇ ਸਪਲਾਈ ਕਰਦੇ ਉਹਨਾਂ ਨੂੰ ਫੜ ਕੇ ਉਹਨਾਂ ਤੇ ਜਿਹੜਾ ਐਨਡੀਪੀਐਸ ਤਹਿਤ ਐਕਸ਼ਨ ਲਈਏ ਕਿਹੜੇ ਨਸ਼ੇ ਦੀ ਬੰਦ ਖਾਤਰੀ ਹੈ ਜੀ ਜ਼ਾਦਰ ਪੁਆਇੰਟ ਆਫ ਸੇਲ ਚ ਤੋਂ ਸਾਨੂੰ ਹੈਰੋਇਨ ਦੀ ਕੰਪਲੇਂਟ ਆਉਂਦੀ ਹੈ ਕਿ ਚਿੱਟਾ ਜਿਹੜਾ ਸਭ ਤੋਂ ਜ਼ਿਆਦਾ ਲੋਕੀ ਜਦੋਂ ਅਫੈਕਟ ਹੁੰਦੇ ਆ ਉਹ ਜ਼ਿਆਦਾ ਸਾਨੂੰ ਚਿੱਟੇ ਦੀ ਹੀ ਕੰਪਲੇਂਟ ਆਉਂਦੀ ਹੈ ਇਸ ਤੋਂ ਇਲਾਵਾ ਜਿਹੜੀ ਪ੍ਰੈਗਾਬਲਿਨ ਵਗੈਰਾ ਕੈਪਸੂਲਸ ਹੈ ਜਿਹੜੀ ਪ੍ਰੋਹਿਬਿਟਿਡ ਹੈ ਉਹਨਾਂ ਨੂੰ ਅਸੀਂ 223 ਬੀਐਨਐਸ ਤਹਿਤ ਐਕਸ਼ਨ ਲੈਂਦੇ ਰਹਿੰਦੇ ਔਰ ਜ਼ਿਆਦਾ ਇਹੀ ਹੈ ਹੈਰੋਇਨ ਔਰ ਕੈਪਸੂਲਸ ਦਾ ਮੈਂ ਰਾਸਤੇ ਵਿੱਚ ਵੀ ਲੈ ਗਿਆ ਜੀ ਹਲੇ ਜੀ ਕੁਛ ਕੀ ਰਾਉਂਡ ਅਪ ਕੀਤੇ ਬਾਕੀ ਅਸੀਂ ਤੁਹਾਨੂੰ ਸ਼ਾਮ ਤੱਕ ਦੱਸਾਂਗੇ ਕਿ ਸਾਰੇ ਪੂਰੇ ਜ਼ਿਲ੍ਹੇ ਚ ਕੀ ਕੀ ਕਾਰਵਾਈ ਹੋਈ ਹੈ ਠੀਕ ਹੈ ਥੈਂਕ ਯੂ